Hello everyone, parts of speech series ਦੀ ਅੱਜ ਦੀ ਕਲਾਸ 'ਚ ਆਪਾਂ ਕਰਾਂਗੇ CONJUNCTION। ਤਾਂ CONJUNCTION ਬੇਸਿਕਲੀ ਹੈ ਕੀ ਆ? ਅਜਿਹੇ ਸ਼ਬਦ ਜੋ ਦੋ ਵਰਡਸ ਨੂੰ, ਫਰੇਜ਼ਸ ਨੂੰ ਜਾਂ ਜਾਂ ਸੈਂਟੈਂਸਸ ਨੂੰ ਜੋੜਨ, ਠੀਕ ਹੈ। CONJUNCTION ਇਸ ਤਰ੍ਹਾਂ ਦੇ ਸ਼ਬਦ ਹੁੰਦੇ ਆ ਜਿਹੜੇ ਦੋ ਸ਼ਬਦਾਂ ਨੂੰ ਜੋੜਦੇ ਆ, ਦੋ ਫਰੇਜ਼ਸ ਨੂੰ ਜੋੜਦੇ ਆ ਜਾਂ ਦੋ ਸੈਂਟੈਂਸਸ ਨੂੰ ਜੋੜਦੇ ਆ, ਠੀਕ ਹੈ। ਦੋ ਛੋਟੇ-ਛੋਟੇ ਸੈਂਟੈਂਸ ਹੋ ਸਕਦੇ ਆ, ਦੋਵਾਂ ਨੂੰ ਮਿਲਾ ਕੇ ਇੱਕ ਵੱਡਾ ਸੈਂਟੈਂਸ ਬਣਦਾ। ਤਾਂ ਇਸ ਤਰ੍ਹਾਂ ਦੋ ਸ਼ਬਦਾਂ ਨੂੰ, ਦੋ ਫਰੇਜ਼ਸ ਨੂੰ ਜਾਂ ਦੋ ਸੈਂਟੈਂਸਸ ਨੂੰ ਆਪਸ 'ਚ ਜੋੜਨ ਵਾਲੇ ਸ਼ਬਦ CONJUNCTION ਕਹਾਉਂਦੇ ਆ। ਤਾਂ CONJUNCTION ਜਿਹੜੇ ਹੈ ਅੱਗੇ ਤਿੰਨ ਤਰ੍ਹਾਂ ਦੇ ਆ ਔਰ ਉਹ ਕਿਹੜੇ-ਕਿਹੜੇ ਆ, ਇਹ ਆਪਾਂ ਅੱਗੇ ਐਗਜ਼ਾਮਪਲਸ ਦੇ ਨਾਲ ਕਰਾਂਗੇ। So let's start. ਤਾਂ ਸਭ ਤੋਂ ਪਹਿਲਾਂ ਹੈਗੇ ਆ Coordinating conjunction। Coordinating conjunction ਜਿਹੜੇ ਹੈਗੇ ਆ, ਇਸ ਤਰ੍ਹਾਂ ਦੇ ਸੈਂਟੈਂਸਸ ਨੂੰ ਜੋੜਦੇ ਆ ਜਿਨ੍ਹਾਂ ਦਾ ਗ੍ਰਾਮੈਟੀਕਲ ਰੈਂਕ ਲਗਭਗ ਇੱਕੋ ਜਿਹਾ ਹੀ ਹੁੰਦਾ। ਹੁਣ ਗ੍ਰਾਮੈਟੀਕਲ ਰੈਂਕ ਇੱਕੋ ਜਿਹਾ ਹੋਣ ਦਾ ਮਤਲਬ ਇਹ ਹੈ ਕਿ ਪੋਸੀਬਲੀ ਦੋਵਾਂ ਸੈਂਟੈਂਸਸ ਦਾ ਜਿਹੜਾ ਗ੍ਰਾਮੈਟੀਕਲ ਸਟਰਕਚਰ ਆ ਉਹ ਸੇਮ ਹੋ ਸਕਦਾ। ਗ੍ਰਾਮੈਟੀਕਲ ਸਟਰਕਚਰ ਸੇਮ ਮਤਲਬ ਹੋ ਸਕਦਾ ਦੋਵੇਂ ਸੇਮ ਟੈਂਸ 'ਚ ਹੀ ਬਣੇ ਹੋਣ ਦੋਵੇਂ ਸੈਂਟੈਂਸ, ਰਾਈਟ? ਜਾਂ ਇਹ ਹੋ ਸਕਦਾ ਕਿ ਦੋਵੇਂ ਦੇ ਦੋਵੇਂ ਜਿਹੜੇ ਸੈਂਟੈਂਸ ਆ ਉਹ ਇੰਡੀਪੈਂਡੈਂਟ ਕਲੌਜ਼ ਹੋਣ, ਰਾਈਟ? ਤਾਂ ਕੋਆਰਡੀਨੇਟਿੰਗ CONJUNCTION ਜਿਵੇਂ ਫॉर ਹੋ ਗਿਆ, ਐਂਡ ਹੋ ਗਿਆ, nor, but, or, yet, so, ਠੀਕ ਹੈ। ਇਹ ਸੱਤ ਤਰ੍ਹਾਂ ਦੇ ਜਿਹੜੇ ਹੈਗੇ ਆ ਕੋਆਰਡੀਨੇਟਿੰਗ CONJUNCTION ਹੈਗੇ ਆ। ਐਗਜ਼ਾਮਪਲ ਦੇਖੋ ਕਿ Ram is my friend and I will always help him, ਕਿ ਰਾਮ ਜਿਹੜਾ ਹੈ ਮੇਰਾ ਫਰੈਂਡ ਹੈ ਔਰ ਮੈਂ ਉਹਦੀ ਹਮੇਸ਼ਾ ਮਦਦ ਕਰੂੰਗਾ, ਠੀਕ ਹੈ। ਤਾਂ ਇੱਥੇ ਇੱਕ ਸੈਂਟੈਂਸ ਹੈ Ram is my friend, ਦੂਸਰਾ ਸੈਂਟੈਂਸ ਹੈਗਾ I will always help him, ਠੀਕ ਹੈ, ਕਿ ਰਾਮ ਮੇਰਾ ਫਰੈਂਡ ਹੈ, ਮੈਂ ਉਹਦੀ ਹਮੇਸ਼ਾ ਮਦਦ ਕਰੂੰਗਾ। ਤਾਂ ਇੱਥੇ ਦੋ ਸੈਂਟੈਂਸਸ ਨੂੰ ਜੋੜਿਆ ਐਂਡ ਨੇ, ਠੀਕ। ਤਾਂ ਐਂਡ ਇੱਥੇ ਕੋਆਰਡੀਨੇਟਿੰਗ CONJUNCTION ਆ। ਦੂਸਰਾ ਸੈਂਟੈਂਸ ਹੈ he works hard for he wants to be successful। ਇੱਥੇ ਦੋ ਸੈਂਟੈਂਸ ਆ, ਹੀ ਵਰਕਸ ਹਾਰਡ ਕਿ ਉਹ ਬਹੁਤ ਮਿਹਨਤ ਕਰਦਾ, ਫॉर He wants to be successful, ਕਿਉਂਕਿ ਉਹ ਸਕਸੈਸਫੁਲ ਹੋਣਾ ਚਾਹੁੰਦਾ, ਠੀਕ ਹੈ। ਤਾਂ ਦੋ ਸੈਂਟੈਂਸਸ ਨੂੰ ਜਿਹੜਾ ਹੈ ਵਰਡ ਜਿਹੜਾ ਆਪਸ ਵਿੱਚ ਜੋੜ ਰਿਹਾ, ਉਹ ਹੈ for। He works hard for he wants to be successful. ਇੱਥੇ for the for ਦੀ ਜਿਹੜੀ ਸੈਂਸ ਹੈ, because ਵਾਲੀ ਵੀ ਆ। ਉਹ ਮਿਹਨਤ ਕਰਦਾ ਕਿਉਂਕਿ ਉਹ ਸਕਸੈਸਫੁਲ ਹੋਣਾ ਚਾਹੁੰਦਾ, ਠੀਕ ਹੈ। ਤਾਂ ਇੱਥੇ ਐਂਡ ਕੋਆਰਡੀਨੇਟਿੰਗ CONJUNCTION ਸੀ, ਇੱਥੇ ਹੈ ਫॉर, ਰਾਈਟ। ਨੈਕਸਟ ਹੈਗੇ ਆ ਕੋਰਿਲੇਟਿਵ CONJUNCTION। ਕੋਰਿਲੇਟਿਵ CONJUNCTION ਜਿਹੜੇ ਹੁੰਦੇ ਆ, ਇਸ ਤਰ੍ਹਾਂ ਦੇ ਪੇਅਰ ਹੁੰਦੇ ਆ ਸ਼ਬਦਾਂ ਦੇ ਜਿਹੜੇ ਲਗਭਗ ਇਕੱਠੇ ਹੀ ਵਰਤੇ ਜਾਂਦੇ ਆ, ਠੀਕ ਹੈ। ਕੋਰਿਲੇਟਿਵ ਜਿਹੜੇ CONJUNCTION ਹੈਗੇ ਆ, ਸ਼ਬਦਾਂ ਦੇ ਇਸ ਤਰ੍ਹਾਂ ਦੇ ਜੋੜੇ ਆ ਜਿਨ੍ਹਾਂ ਨੂੰ ਆਪਾਂ ਨੂੰ ਇਕੱਠੇ ਹੀ ਵਰਤਣਾ ਪੈਂਦਾ ਜਾਂ ਇਕੱਠੇ ਹੀ ਆਉਂਦੇ ਆ ਉਸ ਸੈਂਟੈਂਸ ਦੇ ਵਿੱਚ। ਜਿਵੇਂ ਬੋਥ ਹੋ ਗਿਆ, ਐਂਡ ਹੋ ਗਿਆ, ਜਾਂ ਨੀਦਰ ਨੋਰ ਜਾਂ ਈਦਰ ਔਰ, ਠੀਕ ਹੈ। For example, both Ram and Geeta are siblings, ਠੀਕ ਹੈ। ਇੱਥੇ ਇੱਕ ਬੋਥ ਇੱਥੇ ਆ ਗਿਆ, ਆ ਇੱਥੇ ਆ ਗਿਆ ਐਂਡ, ਕਿ ਰਾਮ ਤੇ ਗੀਤਾ ਦੋਵੇਂ ਭੈਣ ਭਾਈ ਆ। ਸਿਬਲਿੰਗ ਦਾ ਮਤਲਬ ਹੁੰਦਾ ਸਗੇ ਭੈਣ ਭਾਈ, ਸਗੇ ਭਰਾ ਵੀ ਹੋ ਸਕਦੇ ਆ, ਸਗੀਆਂ ਭੈਣਾਂ ਜਾਂ ਸਗੇ ਭੈਣ ਭਾਈ, ਤਾਂ ਉਹਨਾਂ ਨੂੰ ਸਿਬਲਿੰਗ ਕਹਿੰਦੇ ਆਪਾਂ। ਕਿ ਰਾਮ ਤੇ ਗੀਤਾ ਦੋਵੇਂ ਸਕੇ ਭੈਣ ਭਰਾ, ਇੱਥੇ ਦਾ ਮਤਲਬ ਹੈ। ਤਾਂ ਇੱਥੇ ਬੋਥ ਤੇ ਐਂਡ ਜਿਹੜੇ ਹੈਗੇ ਆ, ਇਕੱਠੇ ਹੀ ਆਉਂਦੇ ਆ। ਇੱਥੇ Ram and Geeta are sibling ਕਹਿ ਸਕਦੇ ਆ, ਪਰ ਇੱਥੇ ਬੋਥ ਦਾ ਮਤਲਬ ਹੈ ਕਿ ਦੋਵੇਂ, ਠੀਕ ਹੈ, ਕਿ ਰਾਮ ਤੇ ਗੀਤਾ ਤੋਂ ਇਲਾਵਾ ਪੋਸੀਬਲੀ ਇਹਨਾਂ ਦਾ ਕੋਈ ਹੋਰ ਸਿਬਲਿੰਗ ਹੈ ਨਹੀਂ। Both Ram and Geeta are siblings. Ram ਤੇ ਗੀਤਾ ਦੋਵੇਂ ਭੈਣ ਭਰਾ। ਨੈਕਸਟ ਹੈ, he is neither an actor nor a singer. Neither nor. He is neither an actor nor a singer, ਕਿ ਉਹ ਨਾ ਤਾਂ ਐਕਟਰ ਹੈ, ਨਾ ਹੀ ਸਿੰਗਰ ਹੈ। ਨੀਦਰ ਨੋਰ ਉਦੋਂ ਵਰਤੇ ਜਾਂਦੇ ਜਦੋਂ ਆਪਾਂ ਦੋਵੇਂ ਆਪਸ਼ਨਸ ਨੂੰ ਜਿਹੜਾ ਹੈ ਰਿਫਿਊਜ਼ ਕਰ ਦਿੰਦੇ ਆ, ਠੀਕ ਹੈ, ਰਿਜੈਕਟ ਕਰ ਦਿੰਦੇ ਆ। ਤਾਂ ਨਾ ਉਹ ਐਕਟਰ ਹੈ, ਨਾ ਹੀ ਸਿੰਗਰ ਹੈ। ਇੱਥੇ ਨੀਦਰ ਤੇ ਨੋਰ ਜਿਹੜਾ ਹੈ ਇਕੱਠੇ ਹੀ ਵਰਤਣੇ ਪੈਂਦੇ ਆਪਾਂ ਨੂੰ। ਕੱਲਾ ਨੀਦਰ ਨਹੀਂ ਵਰਤ ਸਕਦੇ, ਕੱਲਾ ਨੋਰ ਅਲੱਗ ਤੋਂ ਨਹੀਂ ਵਰਤ ਸਕਦੇ, ਠੀਕ ਹੈ। ਨੀਦਰ ਔਰ ਨੋਰ ਜਿਹੜੇ ਹੈਗੇ, ਬੇਸਿਕਲੀ ਜਦੋਂ ਦੋ ਆਪਸ਼ਨਸ ਹੁੰਦੀਆਂ ਔਰ ਆਪਾਂ ਦੋਵੇਂ ਆਪਸ਼ਨਸ ਹੀ ਨਹੀਂ ਲੈਂਦੇ, ਦੋਵੇਂ ਆਪਸ਼ਨਸ ਹੀ ਜਿਹੜੇ ਹੈਗੇ ਆਪਾਂ ਰਿਜੈਕਟ ਕਰ ਦਿੰਦੇ ਆ, ਉਦੋਂ ਨੀਦਰ ਤੇ ਨੋਰ ਦੀ ਵਰਤੋਂ ਹੁੰਦੀ ਆ, ਠੀਕ ਹੈ। ਇੱਥੇ ਬੋਥ ਐਂਡ, ਬੋਥ ਤੇ ਐਂਡ ਜਿਹੜੇ ਹੈਗੇ ਆ ਕੋਰਿਲੇਟਿਵ CONJUNCTION ਆ, ਇੱਥੇ ਨੀਦਰ ਤੇ ਨੋਰ, ਇਸੇ ਤਰ੍ਹਾਂ ਹੀ ਈਦਰ ਤੇ ਔਰ, ਠੀਕ।
ਨੈਕਸਟ ਹੈ ਸਬਆਰਡੀਨੇਟਿੰਗ CONJUNCTION। ਤਾਂ ਸਬਆਰਡੀਨੇਟਿੰਗ CONJUNCTION ਜਿਹੜੇ ਹੈਗੇ ਆ, ਇੱਕ ਡਿਪੈਂਡੈਂਟ ਤੇ ਇੰਡੀਪੈਂਡੈਂਟ ਕਲੌਜ਼ ਨੂੰ ਆਪਸ 'ਚ ਜੋੜਦੇ ਆ, ਠੀਕ ਹੈ। ਡਿਪੈਂਡੈਂਟ ਔਰ ਇੰਡੀਪੈਂਡੈਂਟ ਕਲੌਜ਼ ਨੂੰ ਜਾਂ ਸੈਂਟੈਂਸ ਨੂੰ ਆਪਸ 'ਚ ਜੋੜਦੇ ਆ। ਇੰਡੀਪੈਂਡੈਂਟ ਕਲੌਜ਼ ਜਾਂ ਇੰਡੀਪੈਂਡੈਂਟ ਸੈਂਟੈਂਸ ਉਹ ਹੁੰਦਾ ਜਿਹਦਾ ਆਪਣੇ ਆਪ ਦੇ ਵਿੱਚ ਪੂਰਾ ਮਤਲਬ ਹੈ, ਠੀਕ ਹੈ। ਔਰ ਇੱਕ ਡਿਪੈਂਡੈਂਟ ਕਲੌਜ਼ ਜਾਂ ਡਿਪੈਂਡੈਂਟ ਸੈਂਟੈਂਸ ਉਹ ਹੁੰਦਾ ਜਿਹਦਾ ਆਪਣਾ ਕੋਈ ਮਤਲਬ ਨਹੀਂ ਹੈ ਔਰ ਉਹਨੂੰ ਆਪਣਾ ਇੱਕ ਮਤਲਬ ਬਣਾਉਣ ਵਾਸਤੇ ਕਿਸੇ ਹੋਰ ਫਰੇਜ਼ ਜਾਂ ਸੈਂਟੈਂਸ ਦਾ ਜਿਹੜਾ ਹੈ ਸਹਾਰਾ ਲੈਣਾ ਪੈਂਦਾ। ਜਿਵੇਂ ਇੱਥੇ ਹੈ ਕਿ Ram will go home after he finishes his work. ਇਹਦੇ ਚ ਦੇਖੋ ਦੋ ਸੈਂਟੈਂਸ ਆ, Ram will go home, ਇੱਕ ਤਾਂ ਇਹ ਕਿ ਰਾਮ ਘਰੇ ਜਾਊਗਾ। ਅਗਰ ਆਪਾਂ ਇੰਨਾ ਹੀ ਸੈਂਟੈਂਸ ਕਹਿ ਦਈਏ ਤਾਂ ਇਹਦਾ ਪੂਰਾ ਮੀਨਿੰਗ ਹੈ ਕਿ ਰਾਮ ਘਰੇ ਜਾਊਗਾ। ਦੂਸਰਾ ਹੈ after he finishes his work, ਠੀਕ ਹੈ, ਕਿ ਜਦੋਂ ਉਹਦਾ ਕੰਮ ਖਤਮ ਹੋ ਜਾਊਗਾ। ਤਾਂ ਇੱਥੇ ਆਫਟਰ ਜਿਹੜਾ ਹੈ ਸਬਆਰਡੀਨੇਟਿੰਗ CONJUNCTION ਆ, ਇਹਨੇ ਦੋ ਸੈਂਟੈਂਸਸ ਨੂੰ ਆਪਸ 'ਚ ਜੋੜਿਆ ਆ। ਪਹਿਲਾ ਹਿੱਸਾ ਹੈ ਇੰਡੀਪੈਂਡੈਂਟ ਆ, ਦੂਸਰਾ ਹੈ ਡਿਪੈਂਡੈਂਟ, ਠੀਕ। ਤਾਂ ਇਸ ਤੋਂ ਅੱਗੇ ਹੈ he is resting today because he is sick. ਇੱਥੇ ਦੋ ਸੈਂਟੈਂਸ ਆ, he is resting today, ਦੂਸਰਾ ਹੈ because he is sick. ਪਹਿਲਾ ਸੈਂਟੈਂਸ ਅਗਰ ਆਪਾਂ ਇਕੱਲਾ ਹੀ ਨਹੀਂ ਕਹਿ ਦਈਏ ਕਿ ਉਹ ਅੱਜ ਆਰਾਮ ਕਰ ਰਿਹਾ ਹੈ, ਠੀਕ ਹੈ, ਤਾਂ ਇਹਦਾ ਪੂਰਾ ਮੀਨਿੰਗ ਹੈ। ਅਗਰ ਆਪਾਂ ਦੂਸਰਾ ਹਿੱਸਾ ਬੋਲੀਏ ਇਕੱਲਾ because he is ਸਿਕ, ਕਿਉਂਕਿ ਉਹ ਬਿਮਾਰ ਹੈ, ਤਾਂ ਇਹਦਾ ਕੋਈ ਮਤਲਬ ਨਹੀਂ ਬਣਦਾ। ਜਾਂ ਤਾਂ ਇਹਨੂੰ ਆਪਾਂ ਇਕੱਲੇ ਨੂੰ ਇੰਨਾ ਹੀ ਕਹਿੰਦੇ ਹੀ ਇਜ਼ ਸਿਕ, ਉਹ ਬਿਮਾਰ ਹੈ, ਫਿਰ ਵੀ ਠੀਕ ਆ। ਪਰ ਇਹਦੇ 'ਚ ਕਿਉਂਕਿ ਵਰਡ ਲੱਗਿਆ ਹੋਇਆ ਹੈ because he is ਸਿਕ, ਤਾਂ ਇਹ ਜਿਹੜੀ ਹੈ ਡਿਪੈਂਡੈਂਟ ਕਲੌਜ਼ ਹੈ, ਡਿਪੈਂਡੈਂਟ ਸੈਂਟੈਂਸ ਹੈ। ਔਰ ਇਸ ਤੋਂ ਅੱਗੇ ਵਾਲਾ ਜਿਹੜਾ ਸੈਂਟੈਂਸ ਹੈ ਹੀ is resting today, ਇਹ ਇੰਡੀਪੈਂਡੈਂਟ ਕਲੌਜ਼ ਜਾਂ ਇੰਡੀਪੈਂਡੈਂਟ ਸੈਂਟੈਂਸ ਹੈ, ਠੀਕ ਹੈ। ਔਰ ਇੱਥੇ ਇਹ ਦੋ ਸੈਂਟੈਂਸ ਨੂੰ ਆਪਸ ਵਿੱਚ ਜੋੜ ਰਿਹਾ because. ਇਸੇ ਤਰ੍ਹਾਂ ਦੇ ਹੋਰ ਸਬਆਰਡੀਨੇਟਿੰਗ ਜਿਹੜੇ CONJUNCTION ਆ, ਬਿਫੋਰ ਹੈ, ਆਫਟਰ ਹੈ, ਸਿੰਸ ਹੈ, ਆਲਦੋ ਹੈ, ਸੋ that ਹੈ, ਹੋਰ ਵੀ ਕਈ ਸਾਰੇ ਆ, ਠੀਕ। ਤਾਂ CONJUNCTION ਜਿਹੜੇ ਹੈਗੇ ਹੁੰਦੇ ਕੀ ਆ? ਇਸ ਤਰ੍ਹਾਂ ਦੇ ਸ਼ਬਦ ਜਿਹੜੇ ਅੱਗੇ ਚੱਲ ਕੇ ਦੋ ਸ਼ਬਦਾਂ ਨੂੰ, ਦੋ ਫਰੇਜ਼ਸ ਨੂੰ ਜਾਂ ਦੋ ਸੈਂਟੈਂਸਸ ਨੂੰ ਆਪਸ 'ਚ ਜੋੜਨ। ਔਰ ਇਹ ਹੁੰਦੇ ਤਿੰਨ ਤਰ੍ਹਾਂ ਦੀ ਬੇਸਿਕਲੀ, ਕੋਆਰਡੀਨੇਟਿੰਗ, ਕੋਰਿਲੇਟਿਵ ਔਰ ਸਬਆਰਡੀਨੇਟਿੰਗ, ਰਾਈਟ। ਤਾਂ ਇਹਨਾਂ ਦੇ ਰਿਗਾਰਡਿੰਗ ਅਗਰ ਹੋਰ ਕਿਸੇ ਤਰ੍ਹਾਂ ਦੀ ਕਲੈਰਿਟੀ ਦੀ ਲੋੜ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। Thank you.